ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਦਿਨ ਵੇਲੇ ਦੇ ਦੀਵਾਨ ਸਜਾਏ ਗਏ ਨੇ, ਹਾਜ਼ਰੀਆਂ ਭਰ ਰਹੇ ਹੋ। ਜੋ ਇਹ ਪੋਹ ਦਾ ਮਹੀਨਾ ਸ਼ੁਰੂ ਹੋਇਆ ਹੈ, ਇਸ ਪੋਹ ਦੇ ਮਹੀਨੇ ਦੇ ਵਿੱਚ ਕਲਗੀਧਰ ਪਾਤਸ਼ਾਹ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਇਸ ਮਹੀਨੇ ਦੇ ਅੰਦਰ ਕਲਗੀਧਰ ਪਾਤਸ਼ਾਹ ਜੀ ਦਾ ਪਰਿਵਾਰ ਵਿਛੋੜਾ ਹੁੰਦਾ ਹੈ। ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਹਨ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਹਨ, ਮਾਤਾ ਗੁਜਰੀ ਜੀ ਸ਼ਹੀਦ ਹੋ ਜਾਂਦੇ ਹਨ। ਚਮਕੌਰ ਗੜ੍ਹੀ ਦੇ ਅਨੇਕਾਂ ਸਿੰਘ ਜਿਹੜੇ ਨੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਔਰ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਇਹ ਸਾਰਾ ਜਿਹੜਾ ਵਾਕਿਆ ਵਰਤਦਾ ਹੈ। ਸੋ ਆਓ ਗੁਰੂ ਕੇ ਪਿਆਰਿਓ, ਗੁਰੂ ਘਰ ਵਿਖੇ ਆਓ, ਗੁਰੂ ਕੀ ਗੁਰਬਾਣੀ, ਗੁਰੂ ਕਾ ਇਤਿਹਾਸ ਆਪਾਂ ਸਰਵਣ ਕਰੀਏ। ਕੌਮਾਂ ਉਹ ਜਿਉਂਦੀਆਂ ਰਹਿੰਦੀਆਂ ਹਨ ਜਿਨ੍ਹਾਂ ਦਾ ਇਤਿਹਾਸ ਜਿਉਂਦਾ ਰਹਿੰਦਾ ਹੈ। ਕਹਿਣ ਲੱਗੇ ਕਿ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਨਾ, ਤੇ ਉਸ ਕੌਮ ਦਾ ਇਤਿਹਾਸ ਮਿਟਾ ਦਿਓ, ਉਸ ਕੌਮ ਦਾ ਇਤਿਹਾਸ ਖਤਮ ਕਰ ਦਿਓ, ਕੌਮ ਆਪਣੇ ਆਪ ਖਤਮ ਹੋ ਜਾਵੇਗੀ। ਕੌਮ ਨੂੰ ਖਤਮ ਕਰਨਾ ਹੋਵੇ ਨਾ, ਉਹਦਾ ਇਤਿਹਾਸ ਕਹਿੰਦੇ ਮਿਟਾ ਦਿਓ, ਉਹਦੇ ਇਤਿਹਾਸ ਨੂੰ ਖਤਮ ਕਰ ਦਿਓ, ਕੌਮ ਆਪਣੇ ਆਪ ਖਤਮ ਹੋ ਜਾਵੇਗੀ। ਇਸ ਕਰਕੇ ਕੌਮ ਨੂੰ ਜਿਉਂਦਾ ਰੱਖਣ ਵਾਸਤੇ ਇਤਿਹਾਸ ਬੜਾ ਜ਼ਰੂਰੀ ਹੈ। ਸਿੱਖ ਕੌਮ ਲਈ ਇਹ ਜੋ ਦਿਨ ਸ਼ਹਾਦਤਾਂ ਦੇ ਆ ਰਹੇ ਨੇ, ਜੋ ਅੱਜ ਤੋਂ ਹਫ਼ਤਾਵਾਰੀ ਸ਼ਹੀਦੀ ਦਿਨ ਸ਼ੁਰੂ ਹੋਏ ਹਨ, ਇਹਨਾਂ ਦਿਨਾਂ ਦੇ ਅੰਦਰ ਆਪਾਂ ਸੰਕੋਚ ਕਰਨਾ ਹੈ ਕਿ ਘਰਾਂ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਖੁਸ਼ੀ ਦਾ ਮਾਹੌਲ, ਖੁਸ਼ੀ ਦਾ ਪ੍ਰੋਗਰਾਮ ਨਾ ਰੱਖਿਆ ਜਾਵੇ, ਕਿਉਂਕਿ ਇਹ ਦਿਨ ਜਿਹੜੇ ਸਿੱਖ ਕੌਮ ਵਾਸਤੇ ਬੜੇ ਦਰਦ ਭਰੇ ਹਨ।
ਤੇ ਇਸ ਇਤਿਹਾਸ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਇਸ ਦਿਨਾਂ ਦੇ ਅੰਦਰ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ। ਹਰ ਇਨਸਾਨ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਕਰਨ ਵਾਸਤੇ, ਉਹਦੀ ਪਰਵਰਿਸ਼ ਕਰਨ ਵਾਸਤੇ ਮਿਹਨਤ ਕਰਦਾ ਹੈ, ਮੁਸ਼ੱਦਤ ਕਰਦਾ ਹੈ ਕਿ ਮੇਰੇ ਧੀਆਂ ਪੁੱਤਰ ਜਿਹੜੇ ਨੇ ਉਹ ਸੁਖੀ ਰਹਿਣ। ਸੰਸਾਰ ਦੇ ਅੰਦਰ ਹਰ ਬੰਦਾ ਇਹ ਲੋਚਦਾ ਹੈ, ਹਰ ਮਾਤਾ ਪਿਤਾ ਲੋਚਦਾ ਹੈ ਕਿ ਉਹਦੇ ਧੀਆਂ ਪੁੱਤਰ ਸੁਖੀ ਰਹਿਣ। ਧੰਨ ਪੁੱਤਰਾਂ ਦੇ ਦਾਨੀ, ਜਿਨ੍ਹਾਂ ਨੇ ਸਾਨੂੰ ਆਪਣੇ ਪੁੱਤਰ ਬਣਾ ਕੇ ਨਿਵਾਜਿਆ ਹੈ, ਆਪਣੇ ਪੁੱਤਰਾਂ ਦੀ ਸ਼ਹਾਦਤ ਦੇ ਕੇ ਤੇ ਸਾਨੂੰ ਆਪਣੇ ਪੁੱਤਰ ਉਹਨਾਂ ਨੇ ਬਣਾਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹੋ ਜਿਹੀ ਕੁਰਬਾਨੀ ਕਰਕੇ ਗਏ ਕਿ ਆਉਣ ਵਾਲੇ ਮੇਰੇ ਧੀਆਂ ਪੁੱਤਰਾਂ ਦਾ, ਮੇਰਾ ਪੰਥ ਦਾ ਜਿਹੜਾ ਜੀਵਨ ਵਾ, ਉਹ ਸੁਖਾਲਾ ਹੋਵੇ, ਜੀਵਨ ਵਧੀਆ ਹੋਵੇ ਇਹਨਾਂ ਦਾ। ਸੱਚ ਜਾਣਿਓ, ਆਪਾਂ ਜੋ ਵੀ ਇਸ ਸੰਸਾਰ ਤੇ ਅਸੀਂ ਅੱਜ ਜੋ ਕੁਝ ਵੀ ਮਾਣ ਰਹੇ ਹਾਂ ਨਾ, ਇਹ ਉਹਨਾਂ ਦੀ ਬਦੌਲਤ ਹੈ। ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਦੇ ਬਦੌਲਤ ਹੀ ਅਸੀਂ ਅੱਜ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ ਦੇ ਵਿੱਚ ਬੈਠੇ ਹੋਏ ਹਾਂ, ਹਰ ਖੁਸ਼ੀ ਨੂੰ ਮਾਣਦੇ ਹਾਂ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਦੇਣ ਹੈ। ਆਓ ਆਪਾਂ ਇਤਿਹਾਸ ਸ਼ੁਰੂ ਕਰਦੇ ਹਾਂ। ਅੱਜ 6 ਪੋਹ ਹੈ। ਅੰਗਰੇਜ਼ੀ ਤਰੀਕ ਜੇਕਰ ਲਾਈ ਜਾਵੇ ਤੇ 20 ਦਸੰਬਰ ਬਣਦਾ ਹੈ। 20 ਦਸੰਬਰ ਤੋਂ ਲੈ ਕੇ ਤਕਰੀਬਨ 28 ਦਸੰਬਰ ਤੱਕ ਇਹ ਸਾਰਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਾਮ ਦੇ ਵੇਲੇ ਨਾ ਆਨੰਦਪੁਰ ਦਾ ਕਿਲ੍ਹਾ ਛੱਡਦੇ ਹਨ। ਇਤਿਹਾਸ ਪਹਿਲਾਂ ਸ਼ੁਰੂ ਹੋ ਜਾਂਦਾ ਹੈ। ਆਨੰਦਪੁਰ ਦਾ ਜਿਹੜਾ ਕਿਲ੍ਹਾ ਛੱਡਿਆ, ਕੋਈ ਡਰ ਕਰਕੇ ਥੋੜ੍ਹਾ ਛੱਡਿਆ ਸੀ, ਜਾਂ ਫਿਰ ਡਰ ਗਏ, ਜਾਂ ਕੀ ਮਜਬੂਰੀ ਹੋ ਗਈ ਕਿ ਉਹਨਾਂ ਨੂੰ ਆਨੰਦਪੁਰ ਦਾ ਕਿਲ੍ਹਾ ਛੱਡਣਾ ਪਿਆ। ਹੁਣ ਜਿਸ ਘਰ ਨੂੰ ਬੰਦੇ ਨੇ ਆਪਣੇ ਹੱਥਾਂ ਦੇ ਨਾਲ ਬਣਾਇਆ ਹੋਵੇ, ਉਸ ਘਰ ਨੂੰ ਛੱਡਣਾ ਬੜਾ ਔਖਾ ਹੈ। ਆਪਾਂ ਸੰਸਾਰਕ ਘਰ ਹੀ ਲਾ ਲਈਏ, ਜਿਸ ਘਰ ਦੇ ਵਿੱਚ ਸਾਡਾ ਬਚਪਨ ਬੀਤਿਆ ਹੋਵੇ, ਸਾਡੀ ਜਵਾਨੀ ਬੀਤੀ ਹੋਵੇ, ਜਿਸ ਘਰ ਦੇ ਅੰਦਰ ਅਸੀਂ ਆਪਣੇ ਮਾਤਾ ਪਿਤਾ ਦੀ ਗੋਦ ਦਾ ਨਿੱਘ ਮਾਣਿਆ ਹੋਵੇ, ਉਹਨੂੰ ਛੱਡਣਾ ਕਿੱਡਾ ਔਖਾ ਹੋ ਜਾਂਦਾ ਹੈ।
ਉਹਨੂੰ ਅਸੀਂ ਛੱਡ ਨਹੀਂ ਸਕਦੇ ਉਸ ਜਗ੍ਹਾ ਨੂੰ। ਬੇਸ਼ੱਕ ਅਸੀਂ ਜਿੱਥੇ ਮਰਜ਼ੀ ਚਲੇ ਜਾਈਏ, ਪਰ ਫਿਰ ਵੀ ਜਿੱਥੇ ਸਾਡਾ ਬਚਪਨ ਬੀਤਿਆ ਹੁੰਦਾ ਹੈ, ਜਿੱਥੇ ਸਾਡੇ ਜੀਵਨ ਦੇ ਪਲ ਬੀਤੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਸਾਨੂੰ ਯਾਦ ਆ ਜਾਂਦੇ ਹਨ ਕਿ ਇੱਥੇ ਸਾਡਾ ਬਚਪਨ ਬੀਤਿਆ ਸੀ, ਇੱਥੇ ਸਾਡਾ ਪਰਿਵਾਰ ਸੀ। ਤੇ ਆਨੰਦਪੁਰ ਦੀ ਧਰਤੀ ਉਹ ਧਰਤੀ ਹੈ ਜਿਸ ਸਮੇਂ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਕਦੇ ਇਸ ਧਰਤੀ ਨੂੰ ਨਾਂ ਦਿੱਤਾ ਸੀ ਨਾਨਕੀ ਚੱਕ। ਇਹ ਗੁਰੂਆਂ ਦਾ ਵਸਾਇਆ ਹੋਇਆ ਨਗਰ ਹੈ, ਇਹ ਗੁਰੂਆਂ ਦੀ ਵਸਾਈ ਹੋਈ ਨਗਰੀ ਹੈ, ਇਸ ਨੂੰ ਕੋਈ ਉਜਾੜ ਨਹੀਂ ਸਕਦਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦਿੱਤੀ ਧਰਮ ਦੀ ਖਾਤਰ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਧਰਮ ਨੂੰ ਬੜਿਆਂ ਉੱਚਿਆਂ ਕਰਕੇ ਮੰਨਿਆ ਹੈ, ਧਰਮ ਦੀ ਪਾਲਣਾ ਕੀਤੀ ਹੈ। ਕਹਿਣ ਲੱਗੇ ਕਿ ਜਿਸ ਸਮੇਂ ਤਿਲਕ ਜੰਜੂ ਨੂੰ ਖਤਰਾ ਹੋਇਆ ਨਾ, ਉਸ ਸਮੇਂ ਆਨੰਦਪੁਰ ਦੀ ਧਰਤੀ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਧਰਮ ਦੀ ਰੱਖਿਆ ਕਰਨ ਵਾਸਤੇ ਦਿੱਲੀ ਨੂੰ ਚੱਲੇ ਨੇ। ਸਮਾਂ ਉਹੀ ਹੈ ਜਦੋਂ ਪਿਤਾ ਨੂੰ ਤੋਰਿਆ ਗੋਬਿੰਦ ਰਾਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਉਮਰ ਉਦੋਂ 9 ਸਾਲ ਦੀ ਸੀ। ਜਦੋਂ ਪਿਤਾ ਨੂੰ ਵੇਖਿਆ ਜਾਂ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਬਾਲ ਗੋਬਿੰਦ ਰਾਏ ਦੇ ਦਰਸ਼ਨ ਕੀਤੇ ਸੀ ਨਾ, ਉਦੋਂ 5 ਸਾਲ ਦੀ ਉਮਰ ਸੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ। ਕੇਵਲ ਇੱਕ 4 ਸਾਲ ਦਾ ਸਮਾਂ ਹੈ ਕਿ 4 ਕੁ ਸਾਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਪਰਿਵਾਰ ਦੇ ਨਾਲ ਆਨੰਦਾਂ ਦੀ ਪੁਰੀ ਦੇ ਵਿੱਚ ਰਹੇ। 5 ਸਾਲ ਦੇ ਸਨ ਜਦੋਂ ਗੋਬਿੰਦ ਰਾਏ ਜੀ ਦੇ ਦਰਸ਼ਨ ਕੀਤੇ ਜਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਾਲ ਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਪੁੱਤਰ ਨੂੰ ਵੇਖਿਆ ਹੈ 5 ਸਾਲਾਂ ਬਾਅਦ। 5 ਸਾਲਾਂ ਤੋਂ ਬਾਅਦ 9 ਸਾਲ ਦੀ ਜਦੋਂ ਉਮਰ ਹੁੰਦੀ ਹੈ ਨਾ, ਪੰਡਿਤ ਕਿਰਪਾਨੰਦ ਉਹਨਾਂ ਦੇ ਕਹਿਣ ਤੇ ਜਦੋਂ ਕਸ਼ਮੀਰੀ ਬ੍ਰਾਹਮਣ ਆਉਂਦੇ ਨੇ ਆਨੰਦਪੁਰ ਦੀ ਧਰਤੀ ਤੇ, ਉਦੋਂ 9 ਸਾਲ ਦੀ ਉਮਰ ਸੀ ਗੋਬਿੰਦ ਰਾਏ ਜੀ ਦੀ। ਉਦੋਂ ਵੀ ਧਰਮ ਨੂੰ ਬਚਾਉਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਪਿਤਾ ਨੂੰ ਤੋਰਿਆ ਸੀ। ਉਦੋਂ 9 ਸਾਲ ਦੀ ਉਮਰ ਦੇ ਵਿੱਚ ਇਹ ਬੋਲ ਕਹੇ ਸਨ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਬਲੀਦਾਨੀ ਕੌਣ ਹੋਵੇਗਾ, ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੋਵੇਗਾ? ਜੇਕਰ ਇਹਨਾਂ ਦੇ ਧਰਮ ਨੂੰ ਬਚਾਉਣਾ ਹੈ ਤੇ ਉਹਦੇ ਲਈ ਕਿਸੇ ਤਗੜੇ ਮਹਾਂਪੁਰਖ ਦੀ ਬਲੀਦਾਨ ਦੇਣਾ, ਉਹਨਾਂ ਨੂੰ ਆਪਣਾ ਆਪ ਸਮਰਪਿਤ ਕਰਨਾ, ਇਹ ਕੋਈ ਛੋਟੀ ਜਿਹੀ ਗੱਲ ਨਹੀਂ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਉਸ ਸਮੇਂ ਦਿੱਲੀ ਦੀ ਧਰਤੀ ਤੇ ਤੁਰੇ ਸਨ ਧਰਮ ਦੀ ਰੱਖਿਆ ਕਰਨ ਵਾਸਤੇ।
ਤੇ ਅੱਜ ਜਦੋਂ ਇੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਮਾਂ ਆਇਆ ਨਾ, 6 ਮਹੀਨੇ ਦਾ ਸਮਾਂ ਲਿਖਿਆ, ਕਈਆਂ ਨੇ 8 ਮਹੀਨਿਆਂ ਦਾ ਸਮਾਂ ਲਿਖਿਆ ਕਿ 8 ਮਹੀਨੇ, 6 ਮਹੀਨੇ ਆਨੰਦਪੁਰ ਸਾਹਿਬ ਦੀ ਧਰਤੀ ਨੂੰ ਘੇਰਾ ਪਾਇਆ ਗਿਆ, ਇੱਥੇ ਕਿਲ੍ਹੇ ਦੀ ਘੇਰਾਬੰਦੀ ਕੀਤੀ ਗਈ ਹੈ। ਅੱਜ ਦੇ ਦਿਨ ਸ਼ਾਮਾਂ ਨੂੰ ਕਲਗੀਧਰ ਪਾਤਸ਼ਾਹ ਆਨੰਦਾਂ ਦੀ ਪੁਰੀ ਨੂੰ ਛੱਡਦੇ ਹਨ। ਕੋਈ ਡਰ ਦੇ ਮਾਹੌਲ ਕਰਕੇ ਨਹੀਂ ਛੱਡਦੇ ਕਿ ਉਹ ਡਰ ਗਏ ਸੀ, ਨਹੀਂ, ਇੱਥੇ ਬੜਾ ਵੱਡਾ ਕਾਰਨ ਸੀ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਨੰਦਪੁਰ ਦਾ ਜਿਹੜਾ ਕਿਲ੍ਹਾ ਸੀ ਨਾ, 2 ਵਾਰੀ ਛੱਡਿਆ ਸੀ, ਇਹ ਯਾਦ ਰੱਖਿਓ। ਸੰਨ 1704 ਈਸਵੀ ਨੂੰ ਇਹ ਵਾਕਿਆ ਹੁੰਦਾ ਹੈ, 6 ਪੋਹ 20 ਦਸੰਬਰ। ਕਹਿਣ ਲੱਗੇ ਕਿ ਇਸ ਤੋਂ ਪਹਿਲਾਂ ਜਦੋਂ ਪਹਾੜੀ ਰਾਜਿਆਂ ਨੇ ਗਾਂ ਦੀ ਕਸਮ ਖਾਧੀ ਸੀ ਨਾ ਕਿ ਇਸ ਕਿਲ੍ਹੇ ਨੂੰ ਤੁਸੀਂ ਛੱਡ ਦਿਓ, ਧਰਮ ਦਾ ਵਾਸਤਾ ਪਾ ਕੇ ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਕਿਲ੍ਹਾ ਖਾਲੀ ਕਰਵਾਇਆ ਸੀ, ਪਰ ਫਿਰ ਵਾਪਸ ਆਨੰਦਾਂ ਦੀ ਪੁਰੀ ਤੇ ਆ ਗਏ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹਨਾਂ ਦੀਆਂ ਨੀਤੀਆਂ ਦਾ ਪਤਾ ਸੀ। ਵੇਖੋ, ਜਿਸ ਧਰਮ ਦੀ ਰੱਖਿਆ ਕਰਨ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਤੋਰਿਆ, ਪਹਾੜੀ ਰਾਜੇ ਇਹ ਹਿੰਦੂ ਰਾਜੇ ਸਨ। ਜਦੋਂ ਧਰਮ ਖਤਰੇ ਵਿੱਚ ਸੀ ਉਦੋਂ ਪੁਕਾਰ ਲੈ ਕੇ ਆਏ। ਸਮਾਂ ਪੈ ਕੇ ਇਹੋ ਪਹਾੜੀ ਰਾਜੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜੰਗਾਂ ਕਰਨ ਵਾਸਤੇ ਤਿਆਰ ਹੋ ਗਏ, ਜਿਨ੍ਹਾਂ ਦਾ ਧਰਮ ਬਚਾਇਆ, ਜਿਨ੍ਹਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ। ਅੱਜ ਉਹੀ ਪਹਾੜੀ ਰਾਜੇ ਜਿਹੜੇ ਨੇ ਅਜਮੇਰ ਚੰਦ ਵਰਗੇ, ਅੱਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਟਾਕਰਾ ਲੈਣ ਵਾਸਤੇ ਤਿਆਰ ਹੋ ਗਏ ਹਨ। ਇਹਦਾ ਭਾਵ ਇਹ ਸੀ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਨੂੰ ਇਹ ਲੋਕ ਭੁੱਲ ਗਏ ਸਨ, ਕਿਉਂਕਿ ਮੁਗਲਾਂ ਦੇ ਨਾਲ ਇਹਨਾਂ ਦੀ ਸੁਲ੍ਹਾ ਹੋ ਗਈ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਅੱਜ ਦਾ ਕਿਲ੍ਹਾ ਛੱਡਣਾ ਸੀ ਨਾ, ਇੱਥੇ ਡਰ ਦੇ ਮਾਰੇ ਨਹੀਂ, ਇੱਥੇ ਧਰਮ ਨੂੰ ਮੁੱਖ ਰੱਖ ਕੇ ਇਹ ਜਿਹੜਾ ਕਿਲ੍ਹਾ ਛੱਡਿਆ ਸੀ। ਜੇ ਸਮੇਂ ਔਰੰਗਜ਼ੇਬ ਦਾ ਕਾਜੀ ਆਉਂਦਾ ਹੈ ਨਾ ਕੁਰਾਨ ਲੈ ਕੇ ਤੇ ਇੱਕ ਚਿੱਠੀ ਲੈ ਕੇ ਆਉਂਦਾ ਹੈ। ਹੁਣ ਕਾਜੀ ਜਿਹੜਾ ਧਰਮ ਨੂੰ ਚਲਾਉਣ ਵਾਲਾ ਬੰਦਾ ਹੈ, ਜਿਵੇਂ ਆਪਾਂ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਰੱਖਦੇ ਹਾਂ, ਮੰਦਰਾਂ ਦੇ ਵਿੱਚ ਪੰਡਿਤ ਰੱਖਦੇ ਹਾਂ, ਮਸੀਤਾਂ ਦੇ ਵਿੱਚ ਕਾਜੀ ਰੱਖਦੇ ਹਾਂ, ਇਹਦਾ ਭਾਵ ਕਿ ਇਹਨਾਂ ਨੂੰ ਧਰਮ ਦਾ ਜ਼ਿਆਦਾ ਪਤਾ ਹੈ। ਆਪਾਂ ਇਹ ਕਹਿ ਸਕਦੇ ਹਾਂ ਕਿ ਚਲੋ ਇਹ ਸਿੱਖਿਆ ਦੇਣ ਵਾਲੇ ਬੰਦੇ ਨੇ। ਤੇ ਉਸ ਸਮੇਂ ਔਰੰਗਜ਼ੇਬ ਜਿਹੜਾ ਇੱਕ ਕਾਜੀ ਨੂੰ ਭੇਜਦਾ ਹੈ ਆਨੰਦਪੁਰ ਦੀ ਧਰਤੀ ਤੇ ਕੁਰਾਨ ਲੈ ਕੇ।
ਕੁਰਾਨ ਲੈ ਕੇ, ਇੱਕ ਚਿੱਠੀ ਲੈ ਕੇ ਇਹ ਕਾਜੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੋਲ ਆਉਂਦਾ ਹੈ ਨਾ, 6 ਪੋਹ 1704 ਈਸਵੀ ਦੀ ਇਹ ਘਟਨਾ ਹੈ। ਔਰੰਗਜ਼ੇਬ ਕੀ ਲਿਖਦਾ ਹੈ ਆਪਣੀ ਚਿੱਠੀ ਦੇ ਅੰਦਰ? ਉਹ ਲਿਖਦਾ ਹੈ ਕਿ ਮੈਂ ਇੱਕ ਧਰਮੀ ਬੰਦਾ ਹਾਂ। ਔਰੰਗਜ਼ੇਬ ਇਹ ਗੱਲ ਕਹਿ ਰਿਹਾ ਹੈ। ਜ਼ਫਰਨਾਮੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹਦਾ ਪੂਰਾ ਨਿਚੋੜ ਕੱਢ ਕੇ ਰੱਖ ਦਿੱਤਾ ਹੈ। ਐਵੇਂ ਥੋੜ੍ਹਾ ਔਰੰਗਜ਼ੇਬ ਨੂੰ ਫਟਕਾਰ ਪਾਈ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਐਵੇਂ ਥੋੜ੍ਹਾ ਉਹਨੂੰ ਨਿਰਦਈ ਬਾਦਸ਼ਾਹ ਕਿਹਾ ਸੀ ਕਿ ਤੂੰ ਆਪਣੇ ਆਪ ਨੂੰ ਬਾਦਸ਼ਾਹ ਕਹਾਉਣਾ, ਪਰ ਬਾਦਸ਼ਾਹ ਕਹਾਉਣ ਦੇ ਲਾਇਕ ਨਹੀਂ ਹੈਗਾ ਤੂੰ। ਜਦੋਂ ਇਹ ਕਾਜੀ ਆਪਣੀ ਕੁਰਾਨ ਲੈ ਕੇ ਆਉਂਦਾ ਹੈ, ਨਾਲ ਚਿੱਠੀ ਲੈ ਕੇ ਆਉਂਦਾ ਹੈ, ਉਸ ਚਿੱਠੀ ਦੇ ਅੰਦਰ ਔਰੰਗਜ਼ੇਬ ਲਿਖਦਾ ਹੈ, ਮੈਂ ਇੱਕ ਸੱਚਾ ਮੁਸਲਮਾਨ ਹੁੰਦੇ ਹੋਏ ਇਸ ਕੁਰਾਨ ਦੀ ਕਸਮ ਖਾਨਾ ਵਾਂ ਕਿ ਤੁਸੀਂ ਆਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਚਲੇ ਜਾਓ, ਤੁਸੀਂ ਜਿੱਥੇ ਵੀ ਜਾਣਾ ਚਾਹੋ ਤੁਸੀਂ ਉੱਥੇ ਜਾ ਕੇ ਡੇਰਾ ਲਾ ਸਕਦੇ ਹੋ, ਤੁਹਾਡਾ ਪਿੱਛਾ ਨਹੀਂ ਕੀਤਾ ਜਾਵੇਗਾ। ਇਹ ਗੱਲ ਉਹਨੇ ਲਿਖੀ ਚਿੱਠੀ ਦੇ ਅੰਦਰ। ਕੱਲੀ ਚਿੱਠੀ ਨਹੀਂ, ਆਪਣਾ ਧਰਮ ਦਾ ਜਿਹੜਾ ਗ੍ਰੰਥ ਸੀ ਕੁਰਾਨ ਲੈ ਕੇ ਕਾਜੀ ਆਇਆ ਸੀ। ਕਹਿੰਦਾ ਮੈਂ ਇਸ ਕੁਰਾਨ ਦੀ ਕਸਮ ਖਾਨਾ ਵਾਂ ਕਿ ਮੈਂ ਤੁਹਾਡਾ ਪਿੱਛਾ ਨਹੀਂ ਕਰਾਂਗਾ, ਤੁਸੀਂ ਇਸ ਕਿਲ੍ਹੇ ਨੂੰ ਛੱਡ ਕੇ ਚਲੇ ਜਾਓ। ਇਹਦਾ ਕਿਲ੍ਹੇ ਛੱਡਣ ਦਾ ਕਾਰਨ ਮਕਸਦ ਇਹ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਇਹ ਬੰਦਾ ਆਪਣੇ ਧਰਮ ਦੀ ਕਸਮ ਖਾ ਰਿਹਾ ਹੈ, ਆਪਣੇ ਧਰਮ ਦੇ ਗ੍ਰੰਥ ਦੀ ਕਸਮ ਖਾ ਰਿਹਾ, ਉਹਦਾ ਵਾਸਤਾ ਸਾਨੂੰ ਦੇ ਰਿਹਾ ਹੈ। ਗੁਰੂਆਂ ਵਾਸਤੇ ਧਰਮ ਸਭ ਤੋਂ ਉੱਤਮ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਜਿਹੜਾ ਬੰਦਾ ਆਪਣੇ ਧਰਮ ਦਾ ਵਾਸਤਾ ਪਾ ਕੇ ਇੰਨੀ ਗੱਲ ਕਹਿ ਰਿਹਾ ਹੈ ਕਿ ਤੁਸੀਂ ਆਨੰਦਪੁਰ ਦਾ ਕਿਲ੍ਹਾ ਛੱਡ ਕੇ ਚਲੇ ਜਾਓ, ਅਸੀਂ ਤੁਹਾਡਾ ਪਿੱਛਾ ਨਹੀਂ ਕਰਾਂਗੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਵੇਗਾ, ਅਸੀਂ ਤੁਹਾਡੇ ਧਰਮ ਨੂੰ ਮੁੱਖ ਰੱਖ ਕੇ ਤੁਹਾਡੇ ਤੇ ਵਿਸ਼ਵਾਸ ਕਰਕੇ ਕਿਲ੍ਹਾ ਛੱਡਣ ਵਾਸਤੇ ਤਿਆਰ ਹੋਏ। ਐਵੇਂ ਡਰ ਦੇ ਮਾਰੇ ਥੋੜ੍ਹਾ ਹੋਏ ਸੀ ਕਿ ਡਰ ਦੇ ਮਾਰੇ ਕਿਲ੍ਹਾ ਛੱਡ ਗਏ ਸੀ, ਨਹੀਂ। ਇਹਦਾ ਕਾਰਨ ਇਹ ਸੀ ਕਿ ਧਰਮ ਦਾ ਵਾਸਤਾ ਪਾ ਕੇ ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਕਿਲ੍ਹਾ ਛਡਵਾਇਆ ਸੀ, ਕਿਉਂਕਿ ਧਰਮ ਉੱਚਾ ਸੀ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਧਰਮ ਨੂੰ ਬੜਾ ਪ੍ਰਤੱਖ ਨਾਲ ਦੇਖਦੇ ਸਨ ਕਿ ਜਿਹੜਾ ਬੰਦਾ ਧਰਮੀ ਹੋ ਕੇ ਆਪਣੇ ਧਰਮ ਗ੍ਰੰਥ ਦੀ ਕਸਮ ਖਾ ਰਿਹਾ ਹੈ, ਉਹਨਾਂ ਨੇ ਧਰਮ ਦੀ ਖਾਤਰ ਕਿਲ੍ਹਾ ਛੱਡਣ ਵਾਸਤੇ ਤਿਆਰ ਹੋਏ ਸਨ ਕਿ ਜੇ ਤੂੰ ਆਪਣੇ ਧਰਮ ਦਾ ਵਾਸਤਾ ਪਾਉਣਾ ਹੈ ਤੇ ਅਸੀਂ ਕਿਲ੍ਹਾ ਛੱਡਣ ਵਾਸਤੇ ਤਿਆਰ ਹੋ ਜਾਂਦੇ ਹਾਂ। ਹੋਇਆ ਕੀ ਫਿਰ?
ਕਹਿਣ ਲੱਗੇ ਕਿ ਜਦੋਂ ਕਿਲ੍ਹਾ ਛੱਡਣਾ ਹੈ ਨਾ, ਅੱਜ ਰਾਤ ਸ਼ਾਮਾਂ ਨੂੰ, ਅੱਧੀ ਰਾਤ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਨੰਦਪੁਰ ਦੀ ਧਰਤੀ ਨੂੰ ਛੱਡਦੇ ਸਨ। ਜਦੋਂ ਛੱਡਣਾ ਹੈ ਨਾ, ਤੇ ਅੱਜ ਸ਼ਾਮਾਂ ਨੂੰ ਕਲਗੀਧਰ ਪਾਤਸ਼ਾਹ ਉਸ ਧਰਤੀ ਨੂੰ ਵੇਖਣ ਜਾਂਦੇ ਹਨ ਜਿਸ ਧਰਤੀ ਤੇ ਚੋਜੀ ਪ੍ਰੀਤਮ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਇੱਥੇ ਖਾਲਸੇ ਪੰਥ ਦਾ ਜਨਮ ਹੋਇਆ ਹੈ। ਅੱਜ ਆਨੰਦਪੁਰ ਦੀਆਂ ਗਲੀਆਂ ਦੇ ਵਿੱਚ ਜਾ ਕੇ ਇੱਕ ਫੇਰਾ ਲਾਉਂਦੇ ਹਨ, ਉਸ ਗਲੀਆਂ ਨੂੰ ਵੇਖਦੇ ਹਨ ਜਿੱਥੇ 9 ਸਾਲ ਦੀ ਉਮਰ ਦੇ ਵਿੱਚ ਗੋਬਿੰਦ ਰਾਏ ਖੇਡੇ ਸਨ। ਇਹ ਉਹ ਧਰਤੀ ਹੈ ਜਿਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਤਿੰਨ ਸਾਹਿਬਜ਼ਾਦਿਆਂ ਦਾ ਜਿਹੜਾ ਪ੍ਰਕਾਸ਼ ਤੇ ਅਵਤਾਰ ਹੁੰਦਾ ਹੈ। ਉਸ ਧਰਤੀ ਨੂੰ ਛੱਡਣਾ ਕਿੰਨਾ ਔਖਾ ਹੈ, ਉਸ ਘਰ ਨੂੰ ਛੱਡਣਾ ਕਿੰਨਾ ਔਖਾ ਹੈ। ਛੱਡਣਾ ਕੋਈ ਸੌਖੀ ਗੱਲ ਥੋੜ੍ਹਾ ਹੈ। ਧਰਮ ਦਾ ਵਾਸਤਾ ਪਾ ਕੇ ਕਿਲ੍ਹੇ ਨੂੰ ਖਾਲੀ ਕਰਵਾਇਆ ਔਰੰਗਜ਼ੇਬ ਨੇ। ਜਿਸ ਸਮੇਂ ਆਨੰਦਪੁਰ ਦੀਆਂ ਗਲੀਆਂ ਦੇ ਵਿੱਚ ਗੋਬਿੰਦ ਰਾਏ ਜੀ ਇੱਕ ਫੇਰੀ ਲਾ ਕੇ ਆਉਂਦੇ ਹਨ, ਪਤਾ ਹੈ ਕਿ ਇਸ ਕਿਲ੍ਹੇ ਨੂੰ ਅੱਜ ਛੱਡ ਕੇ ਜਾਵਾਂਗੇ, ਪਤਾ ਨਹੀਂ ਵਾਪਸ ਮੁੜ ਕੇ ਆਉਣਾ ਕਿ ਨਹੀਂ ਆਉਣਾ। ਹੁਣ ਜਦੋਂ ਬੰਦਾ ਇੱਕ ਵਾਰੀ ਘਰ ਛੱਡ ਕੇ ਚਲਾ ਜਾਂਦਾ ਹੈ, ਮਨ ਵਿੱਚ ਆਉਂਦਾ ਹੈ ਕਿ ਪਤਾ ਨਹੀਂ ਵਾਪਸ ਆਉਣਾ ਕਿ ਨਹੀਂ ਆਉਣਾ। ਸੋਚਦਾ ਹੀ ਹੈ ਨਾ, ਜਾਂ ਆਪਾਂ ਜਦੋਂ ਘਰ ਵੇਚ ਦਈਏ ਕਿਸੇ ਨੂੰ, ਜਦੋਂ ਘਰ ਵੇਚਿਆ ਹੀ ਗਿਆ ਫਿਰ ਪਤਾ ਕਿ ਘਰ ਇਹਨਾਂ ਦਾ ਹੋ ਗਿਆ, ਪਰ ਆਨੰਦਾਂ ਦੀ ਪੁਰੀ ਨੂੰ ਵੇਚਿਆ ਨਹੀਂ ਸੀ ਗਿਆ। ਇਹ ਘਰ ਜਿਹੜਾ ਸੀ ਇਹ ਵਸੇਗਾ। ਕਿਸੇ ਵੇਲੇ ਨਾ ਬੰਦੇ ਨੂੰ ਵਸਣ ਵੇਲੇ ਉੱਜੜਨਾ ਵੀ ਪੈਂਦਾ ਹੈ। ਜਦੋਂ ਘਰ ਵਸਾਉਣਾ ਹੋਵੇ ਨਾ ਕਿਸੇ ਨੇ, ਆਪਣਾ ਘਰ ਵਸਾਉਣ ਵਾਸਤੇ ਉੱਜੜਨਾ ਵੀ ਪੈਂਦਾ ਹੈ ਬੰਦੇ ਨੂੰ। ਆਪਾਂ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਆਪਣੇ ਘਰ ਬਾਰ ਛੱਡ ਕੇ ਆਪਾਂ ਗਏ ਹਾਂ, ਵਸਣ ਵਾਸਤੇ ਗਏ ਨਾ ਜੀ। ਆਨੰਦਾਂ ਦੀ ਪੁਰੀ ਦਾ ਜਦੋਂ ਗੇੜਾ ਲਾਇਆ ਕਲਗੀਧਰ ਪਾਤਸ਼ਾਹ ਜੀ ਨੇ, ਕਹਿਣ ਲੱਗੇ ਕਿ ਉਸ ਸਥਾਨ ਤੇ ਪਹੁੰਚੇ ਹਨ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਹੈ। ਇਤਿਹਾਸ ਦੇ ਅੰਦਰ ਕੇਵਲ ਤੇ ਕੇਵਲ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੋਏ ਹਨ ਜਿਨ੍ਹਾਂ ਦੇ ਸਰੀਰ ਦਾ ਸੰਸਕਾਰ ਦੋ ਜਗ੍ਹਾ ਤੇ ਹੋਇਆ ਹੈ। ਇਤਿਹਾਸ ਦੇ ਅੰਦਰ ਬੜੇ ਬੜੇ ਰਿਸ਼ੀ ਮੁਨੀ ਆਏ ਇਸ ਸੰਸਾਰ ਤੇ, ਪਰ ਕੇਵਲ ਤੇ ਕੇਵਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਨ ਜਿਨ੍ਹਾਂ ਦੇ ਸਰੀਰ ਦਾ ਸੰਸਕਾਰ ਦੋ ਜਗ੍ਹਾ ਤੇ ਹੋਇਆ। ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਨ। ਧੜ ਇਹਨਾਂ ਦਾ ਦਿੱਲੀ ਵਿਖੇ ਇਹਨਾਂ ਦੇ ਧੜ ਦਾ ਸੰਸਕਾਰ ਹੋਇਆ। ਲੱਖੀ ਸ਼ਾਹ ਵਣਜਾਰੇ ਨੇ ਆਪਣਾ ਘਰ ਜਿਹੜਾ ਵਾ, ਘਰ ਨੂੰ ਲਾਂਬੂ ਲਾ ਕੇ ਗੁਰੂ ਸਾਹਿਬ ਜੀ ਦੇ ਧੜ ਦਾ ਸੰਸਕਾਰ ਕੀਤਾ। ਇੱਥੇ ਆਪਾਂ ਕਹਿ ਦਿੰਦੇ ਕਿ ਲੱਖੀ ਸ਼ਾਹ ਵਣਜਾਰੀ ਦਾ ਘਰ ਸੜ ਗਿਆ। ਮੈਂ ਇਹ ਕਹਾਂਗਾ ਘਰ ਸੜਿਆ ਨਹੀਂ ਸੀ, ਘਰ ਬਣ ਗਿਆ ਸੀ ਉਹਦਾ। ਘਰ ਸੜਿਆ ਨਹੀਂ ਸੀ ਉਹਦਾ, ਤੇ ਘਰ ਬਣ ਗਿਆ ਸੀ ਉਹਦਾ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਰੀਰ ਦਾ ਸੰਸਕਾਰ ਉਹਦੇ ਘਰ ਦੇ ਅੰਦਰ ਹੋਇਆ, ਉਹਦਾ ਘਰ ਸੜਿਆ ਨਹੀਂ ਸੀ। ਉਸ ਦਿਨ ਉਹਦਾ ਘਰ ਬਣ ਚੁੱਕਾ ਸੀ ਉਹਦਾ, ਨਹੀਂ ਤਾਂ ਉਹਨੂੰ ਕੌਣ ਜਾਣਦਾ ਸੀ। ਅੱਜ ਉਸ ਜਗ੍ਹਾ ਤੇ ਕਲਗੀਧਰ ਪਾਤਸ਼ਾਹ ਆਏ ਜਿਸ ਜਗ੍ਹਾ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ, ਧੜ ਦਾ ਜਿਹੜਾ ਸੰਸਕਾਰ ਕੀਤਾ ਗਿਆ ਆਨੰਦਪੁਰ ਸਾਹਿਬ ਦੀ ਧਰਤੀ ਤੇ। ਭਾਈ ਜੈਤਾ ਜੀ ਇਹ ਸੀਸ ਲੈ ਕੇ ਆਏ। ਕਹਿਣ ਲੱਗੇ ਕਿ ਜਿਸ ਜਗ੍ਹਾ ਤੇ ਨਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਦੇ ਧੜ ਦਾ ਸੰਸਕਾਰ ਕੀਤਾ ਸੀ, ਰੋਜ਼ ਹੀ ਉਸ ਜਗ੍ਹਾ ਤੇ ਆਣ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਜਗ੍ਹਾ ਤੇ ਆਣ ਕੇ ਸੀਸ ਝੁਕਾਇਆ ਕਰਦੇ ਸਨ। ਇੱਥੇ ਤਰਕ ਨਾ ਕਰਨਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਥੜੇ ਨੂੰ ਨਮਸਕਾਰ ਕਿਉਂ ਕਰਦੇ ਸੀ। ਉਹ ਥੜਾ ਨਹੀਂ ਸੀ, ਉਹ ਗੁਰੂ ਦਾ ਸੀਸ ਸੀ ਉੱਥੇ। ਉਹਨਾਂ ਨੇ ਜਿੰਨੀ ਦੇਰ ਤੱਕ, ਕੇਵਲ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ 29 ਸਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਆਨੰਦਪੁਰ ਦੀ ਧਰਤੀ ਤੇ ਉਹਨਾਂ ਨੇ ਸਮਾਂ ਬਿਤਾਇਆ 29 ਸਾਲ, ਕਿਉਂਕਿ 42 ਸਾਲ ਕੁੱਲ ਜਿਹੜੀ ਉਮਰ ਵਾ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹੋਈ ਹੈ। 29 ਸਾਲ ਆਨੰਦਪੁਰ ਸਾਹਿਬ ਦੀ ਧਰਤੀ ਤੇ ਰਹੇ ਨੇ। ਆਪਣੇ ਪਿਤਾ ਜੀ ਦੀ ਥਾਂ ਤੇ ਗਏ, ਇਹਨਾਂ ਨੇ ਨਮਸਕਾਰ ਕੀਤੀ ਤੇ ਕਹਿਣ ਲੱਗੇ ਇੱਥੋਂ ਦਾ ਇੱਕ ਗੁਰ ਭਾਈ ਹੈ ਜਿਹਦਾ ਨਾਂ ਗੁਰਬਖਸ਼ ਦਾਸ ਵੀ ਦੱਸਿਆ ਹੈ ਕਈਆਂ ਨੇ, ਗੁਰਬਖਸ਼ ਉਦਾਸੀ ਵੀ ਦੱਸਿਆ ਹੈ, ਗੁਰਬਖਸ਼ ਸਿੰਘ ਵੀ ਲਿਖਿਆ ਹੈ। ਜਿਸ ਸਮੇਂ ਜਾਣ ਲੱਗੇ ਨਾ, ਗੁਰਬਖਸ਼ ਸਿੰਘ ਕਹਿਣ ਲੱਗਾ, ਸਤਿਗੁਰੂ ਜੀ ਤੁਸੀਂ ਜਾਣ ਲੱਗੇ ਹੋ ਨਾ, ਤੁਹਾਡੇ ਜਾਣ ਤੋਂ ਮਗਰੋਂ ਇਹ ਨਗਰ ਜਿਹੜਾ ਵਾ ਉਹ ਉੱਜੜ ਜਾਵੇਗਾ। ਇਹ ਗੁਰਬਖਸ਼ ਸਿੰਘ ਜੀ ਨੇ ਕਿਹਾ, ਬੋਲ ਚੋਜੀ ਪ੍ਰੀਤਮ ਨੂੰ। ਕਹਿਣ ਲੱਗੇ ਸਤਿਗੁਰੂ ਜੀ ਤੁਸੀਂ ਜਾਣ ਲੱਗੇ ਹੋ, ਤੁਹਾਡੇ ਜਾਣ ਤੋਂ ਬਾਅਦ ਤੇ ਇਹ ਜਿਹੜਾ ਘਰ ਵਾ, ਇਹ ਜਿਹੜਾ ਮਹਿਲ ਵਾ, ਇਹ ਤੇ ਉੱਜੜ ਜਾਵੇਗਾ, ਇਹ ਵੀਰਾਨ ਹੋ ਜਾਵੇਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੱਸ ਕੇ ਕਹਿਣ ਲੱਗੇ, ਨਹੀਂ ਗੁਰੂ ਕੇ ਸਿੱਖਾ, ਇਹ ਉਜੜੇਗਾ ਨਹੀਂ, ਇਹ ਬਣੇਗਾ। ਕਹਿਣ ਲੱਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਘਰ ਘਰ ਦੇ ਅੰਦਰ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ। ਇਹ ਉਜੜਿਆ ਨਹੀਂ, ਇਹ ਬਣੇਗਾ। ਆਉਣ ਵਾਲੇ ਸਮੇਂ ਦੇ ਅੰਦਰ ਇਹਦੇ ਘਰ ਦੇ ਅੰਦਰ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ। ਤੁਸੀਂ ਯਾਦ ਰੱਖਿਓ, ਇਸ ਜਗ੍ਹਾ ਤੇ ਤੁਸੀਂ ਧੂਪ ਵੱਟੀ ਕਰਦੇ ਰਹੋ, ਦੀਵਾ ਜਗਾਉਂਦੇ ਰਹੋ। ਇਹਦਾ ਕਾਰਨ ਇਹ ਸੀ ਕਿ ਇਸ ਘਰ ਦੇ ਵਾਰਸ ਹੱਲੇ ਜਿਉਂਦੇ ਹਨ। ਗੁਰਬਖਸ਼ ਸਿੰਘ, ਤੇਰੀ ਅਸੀਂ ਡਿਊਟੀ ਲਾ ਕੇ ਚੱਲੇ ਹਾਂ। ਜਿਸ ਜਗ੍ਹਾ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਨਾ, ਉਹਨਾਂ ਨੇ ਕਿਹਾ ਕਿ ਇਸ ਘਰ ਦੇ ਅੰਦਰ ਤੁਸੀਂ ਧੂਪ ਬੱਤੀ ਵੱਟੀ ਕਰਦੇ ਰਹਿਣਾ, ਤਾਂ ਜੋ ਮੁਗਲਾਂ ਨੂੰ ਪਤਾ ਲੱਗ ਸਕੇ ਕਿ ਇਸ ਘਰ ਦੇ ਵਾਰਸ ਹੱਲੇ ਜਿਉਂਦੇ ਹਨ। ਬਾਬਾ ਅਜੀਤ ਸਿੰਘ ਜੀ ਤਿਆਰ ਹੋਏ ਨੇ, ਬਾਬਾ ਜੁਝਾਰ ਸਿੰਘ ਜੀ ਤਿਆਰ ਹੋਏ ਨੇ।
ਬਾਬਾ ਜੋਰਾਵਰ ਸਿੰਘ ਤਿਆਰ ਹੋਏ ਨੇ, ਬਾਬਾ ਫਤਿਹ ਸਿੰਘ ਤਿਆਰ ਹੋਏ ਨੇ। ਅੱਜ ਇਸ ਸਮੇਂ ਵਾਪਸ ਅਨੰਦਪੁਰ ਦੀ ਧਰਤੀ ਤੇ ਗਏ, ਆਪਣੇ ਪਿਤਾ ਜੀ ਦੇ ਸੀਸ ਨੂੰ ਨਮਸਕਾਰ ਕਰਕੇ ਚੋਜੀ ਪ੍ਰੀਤਮ ਜਦੋਂ ਵਾਪਸ ਗਏ, ਬਾਬਾ ਅਜੀਤ ਸਿੰਘ ਜੀ ਕਹਿਣ ਲੱਗੇ, ਪਿਤਾ ਜੀ, ਇੱਥੇ ਸਾਡਾ ਬਚਪਨ ਬੀਤਿਆ, ਇਸ ਜਗ੍ਹਾ ਨੂੰ ਅਸੀਂ ਕਿਵੇਂ ਭੁੱਲ ਜਾਵਾਂਗੇ? ਅੱਜ ਕਿਲ੍ਹੇ ਨੂੰ ਛੱਡਣ ਦੀ ਗੱਲ ਆ ਗਈ ਨਾ, ਕਿਲ੍ਹਾ ਛੱਡਣਾ ਸੀ ਇੱਕ ਧਰਮ ਦੀ ਖਾਤਰ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕਿਲ੍ਹਾ ਛੱਡਿਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹਨਾਂ ਦੀ ਨੀਤੀਆਂ ਦਾ ਪਤਾ ਸੀ। ਅੱਜ ਕਿਲ੍ਹਾ ਛੱਡਣਾ ਸੀ। ਜਿਸ ਸਮੇਂ ਹਿੰਦੂ ਪਹਾੜੀ ਰਾਜਿਆਂ ਨੇ ਗਾਂ, ਇੱਕ ਆਟੇ ਦੀ ਗਾਂ ਬਣਾ ਕੇ ਕਸਮ ਖਾਧੀ ਸੀ ਨਾ, ਤੇ ਕਸਮਾਂ ਖਾ ਕੇ ਮੁੱਕਰੇ ਸਨ। ਤੇ ਗੁਰੂ ਕੇ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਕਿਹਾ, ਸੱਚੇ ਪਾਤਸ਼ਾਹ, ਸਾਨੂੰ ਇਹਨਾਂ ਤੇ ਯਕੀਨ ਨਹੀਂ ਹੈ ਕਿ ਇਹ ਆਪਣੀ ਜ਼ੁਬਾਨ ਤੇ ਪੱਕੇ ਰਹਿਣ। ਪਹਾੜੀ ਰਾਜ ਇਹ ਦੋ ਵਾਰੀ ਕਿਲ੍ਹਾ ਛੱਡਿਆ ਅਨੰਦਪੁਰ ਸਾਹਿਬ ਜੀ ਦਾ। ਉਹਨਾਂ ਨੇ ਕਿਹਾ ਕਿ ਸਾਨੂੰ ਯਕੀਨ ਨਹੀਂ ਹੈ ਕਿ ਇਹਨਾਂ ਨੇ ਕਸਮ ਤੇ ਖਾ ਲਈ, ਪਰ ਇੱਕ ਆਪਣੀਆਂ ਕਸਮਾਂ ਤੇ ਸੱਚੇ ਉਤਰਨਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਯਕੀਨ ਤੇ ਸਾਨੂੰ ਵੀ ਨਹੀਂ ਇਹਨਾਂ ਦਾ, ਪਰ ਇਹਨਾਂ ਨੇ ਆਪਣੇ ਧਰਮ ਦੀ ਕਸਮ ਖਾਧੀ ਹੈ, ਨਾ ਕਿ ਕਿਸੇ ਬੰਦੇ ਦੀ। ਇਹਨਾਂ ਨੇ ਆਪਣੇ ਧਰਮ ਦੀ ਕਸਮ ਖਾਧੀ, ਅਸੀਂ ਧਰਮ ਨੂੰ ਮੁੱਖ ਰੱਖ ਕੇ ਇਹਨਾਂ ਦਾ ਕਹਿਣਾ ਮੰਨ ਕੇ ਇਸ ਜਗ੍ਹਾ ਤੋਂ ਚੱਲੇ। ਉਹੀ ਸਮਾਂ ਆਇਆ ਜਦੋਂ ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ, ਝੂਠੀਆਂ ਕਸਮਾਂ ਖਾ ਕੇ ਮੁੱਕਰੇ ਸੀ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਜਿਹੜਾ ਬੰਦਾ ਆਪਣੇ ਜੀਵਨ ਦੇ ਅੰਦਰ ਆਪਣੇ ਧਰਮ ਦੀ ਕਸਮ ਖਾਂਦਾ ਹੈ ਨਾ, ਆਪਣੇ ਗੁਰੂ ਦੀ ਕਸਮ ਖਾਂਦਾ, ਉਹਦਾ ਵਿਸ਼ਵਾਸ ਕਦੇ ਨਾ ਕਰੋ। ਉਹ ਤੋਂ ਮਕਾਰ ਬੰਦਾ, ਉਹ ਤੋਂ ਝੂਠਾ ਬੰਦਾ ਕਦੇ ਕੋਈ ਨਹੀਂ ਹੋ ਸਕਦਾ, ਚਾਹੇ ਕੋਈ ਸਿੱਖ ਵਾ, ਚਾਹੇ ਕਿਸੇ ਵੀ ਮਜ਼ਹਬ ਦਾ ਹੋਵੇ, ਪਰ ਜਿਹੜਾ ਆਪਣੇ ਧਰਮ ਦੀ ਝੂਠੀ ਕਸਮ ਖਾ ਰਿਹਾ, ਉਹਦਾ ਵਿਸ਼ਵਾਸ ਨਾ ਕਰੇ। ਜਿਹੜਾ ਬੰਦਾ ਆਪਣੇ ਗੁਰੂ ਦੀ ਕਸਮ ਖਾ ਰਿਹਾ ਨਾ, ਸੱਚ ਜਾਣ ਉਹਦੇ ਵਰਗਾ ਝੂਠਾ ਬੰਦਾ ਹੀ ਕੋਈ ਨਹੀਂ ਹੈਗਾ। ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ ਮੁੱਕਰਿਆ ਨਾ, ਤਾਂ ਜਾ ਕੇ ਜਫਰਨਾਮਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਲਿਖਿਆ ਸੀ। ਕਹਿਣ ਲੱਗੇ, ਇਹ ਇਦਾਂ ਦਾ ਬਾਦਸ਼ਾਹ ਸੀ ਜਿਹਨੇ ਆਪਣੇ ਪਿਓ ਨੂੰ ਮਰਵਾ ਦਿੱਤਾ, ਭੈਣ ਨੂੰ ਮਰਵਾ ਦਿੱਤਾ। ਇਹ ਇਦਾਂ ਦਾ ਨਿਰਦਈ ਬਾਦਸ਼ਾਹ ਕਰਕੇ ਉਹਨਾਂ ਨੇ ਇੱਕ ਬੇਈਮਾਨ ਜਿਹੜਾ ਬਾਦਸ਼ਾਹ ਇੰਨੀ ਜੁਰਤ ਰੱਖੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ, ਸਮੇਂ ਦਾ ਬਾਦਸ਼ਾਹ ਹੋਵੇ, ਇੰਨੇ ਕਰੜੇ ਬੋਲ ਜਿਹੜੇ ਲਿਖਣੇ ਕੋਈ ਸੌਖੀ ਗੱਲ ਨਹੀਂ ਸੀ। ਆਪਣੇ ਆਪ ਨੂੰ ਬਾਦਸ਼ਾਹ ਕਹਾਉਂਦਾ ਸੀ। ਕਹਿਣ ਲੱਗੇ, ਜਿਸ ਸਮੇਂ ਔਰੰਗਜ਼ੇਬ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਫਰਨਾਮਾ ਮਿਲਿਆ ਨਾ, ਉਹ ਬੰਦਾ ਜਿਹੜਾ ਹੰਕਾਰ ਦੇ ਅੰਦਰ ਫੁੱਲਿਆ ਪਿਆ ਸੀ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਕਲਮ ਨੇ ਉਹਦਾ ਕਤਲ ਕਰ ਦਿੱਤਾ, ਉਹਨੂੰ ਅੰਦਰੋਂ ਮਾਰ ਦਿੱਤਾ, ਜਿਹੜਾ ਆਪਣੇ ਆਪ ਨੂੰ ਧਰਮੀ ਕਹਾਉਂਦਾ ਸੀ।
ਇੱਥੇ ਜਦੋਂ ਕਸਮਾਂ ਖਾ ਕੇ ਮੁਕਰੇ ਨਾ, ਅੱਜ ਜਦੋਂ 6 ਪੋਹ 20 ਦਸੰਬਰ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਆਨੰਦਾਂ ਦੀ ਪੁਰੀ ਨੂੰ ਜਦੋਂ ਛੱਡਣਾ ਹੈ, ਅੱਜ ਕਹਿਣ ਲੱਗੇ ਕਿ ਸ਼ਾਮਾਂ ਦਾ ਵੇਲਾ ਹੈ। ਅੱਜ ਦਾ ਜੋ ਇਤਿਹਾਸ ਹੈ ਨਾ, ਅੱਜ ਦੇ ਦਿਨ ਆਨੰਦਾਂ ਦੀ ਪੁਰੀ ਨੇ ਆਨੰਦਪੁਰ ਦੇ ਕਿਲ੍ਹੇ ਨੂੰ ਕਲਗੀਧਰ ਪਾਤਸ਼ਾਹ ਆਪਣੇ ਪਰਿਵਾਰ ਸਮੇਤ ਤੇ 40 ਸਿੰਘਾਂ ਦਾ ਇੱਥੇ ਜ਼ਿਕਰ ਕੀਤਾ ਹੈ ਕਿ ਨਾਲ ਦੇ ਕੁਝ ਜਿਹੜੇ ਗਿਣਤੀ ਦੇ ਸਿੰਘ ਸਨ, ਉਹ ਇਸ ਧਰਤੀ ਨੂੰ ਛੱਡ ਕੇ, ਕਿਲ੍ਹੇ ਨੂੰ ਛੱਡ ਕੇ ਚਲੇ ਜਾਂਦੇ ਹਨ। ਉਸ ਧਰਤੀ ਨੂੰ ਛੱਡਣਾ ਕਿੱਡਾ ਔਖਾ ਹੈ। ਕਦੇ ਸਮਾਂ ਆਵੇਗਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਅੱਜ ਅਸੀਂ ਇਸ ਧਰਤੀ ਨੂੰ ਛੱਡ ਕੇ ਜਾ ਰਹੇ ਹਾਂ, ਸਮਾਂ ਆਵੇਗਾ ਇਸ ਧਰਤੀ ਤੇ ਮੇਰਾ ਖਾਲਸਾ ਖੇਡਿਆ ਕਰੇਗਾ। ਉਹ ਸਮਾਂ ਆਵੇਗਾ। ਪਤਾ ਸੀ ਕਿ ਇੱਕ ਵਾਰੀ ਆਨੰਦਪੁਰ ਦੀ ਧਰਤੀ ਨੂੰ ਛੱਡ ਕੇ ਅਸੀਂ ਚਲੇ ਗਏ, ਵਾਪਸ ਮੁੜ ਕੇ ਨਹੀਂ ਆਉਣਾ। ਔਰੰਗਜ਼ੇਬ ਕਹਿੰਦਾ ਸੀ ਕਿ ਇਸ ਧਰਤੀ ਨੂੰ ਤੁਸੀਂ ਛੱਡ ਦਿਓ, ਹੋਰ ਜਿੱਥੇ ਵੀ ਤੁਹਾਨੂੰ ਕਿਤੇ ਜਗ੍ਹਾ ਚਾਹੀਦੀ ਤੁਸੀਂ ਜਾ ਕੇ ਬੈਠ ਜਾਓ, ਤੁਹਾਡਾ ਕਿਤੇ ਪਿੱਛਾ ਨਹੀਂ ਕੀਤਾ ਜਾਵੇਗਾ। ਪਰ ਕਸਮਾਂ ਖਾ ਕੇ ਮੁਕਰਨ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਵੀ ਨਾ ਖਲੋ ਸਕੇ। ਅੱਜ ਦੇ ਸ਼ਾਮਾਂ ਦੇ ਵੇਲੇ ਕਲਗੀਧਰ ਪਾਤਸ਼ਾਹ ਤਕਰੀਬਨ ਰਾਤ ਰਹਿੰਦੀ ਨੂੰ ਇਹ ਜਿਹੜਾ ਆਨੰਦਪੁਰ ਦਾ ਕਿਲ੍ਹਾ ਵਾ, ਉਹ ਛੱਡ ਕੇ ਚਲੇ ਜਾਂਦੇ ਨੇ। ਸਵੇਰੇ ਸੱਤ ਪੋਹ ਚੜ੍ਹਨੀ ਹੈ। ਸੱਤ ਪੋਹ ਨੂੰ ਜਦੋਂ ਸਰਸਾ ਨੂੰ ਪਾਰ ਕਰਦੇ ਨੇ ਤੇ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਦਾ ਜਿਹੜਾ ਕੀਰਤਨ ਵਾ, ਉਹ ਕਲਗੀਧਰ ਪਾਤਸ਼ਾਹ ਕਰਦੇ ਨੇ। ਤੇ ਕਹਿਣ ਲੱਗੇ ਕਿਵੇਂ ਕੱਲ੍ਹ ਦੇ ਦਿਨ ਕਲਗੀਧਰ ਪਾਤਸ਼ਾਹ ਜੀ ਦੇ ਪਰਿਵਾਰ ਦਾ ਵਿਛੋੜਾ ਤਿੰਨ ਹਿੱਸਿਆਂ ਦੇ ਅੰਦਰ ਹੋ ਜਾਂਦਾ ਹੈ। ਉਹ ਇਤਿਹਾਸ ਆਪ ਜੀ ਦੇ ਨਾਲ ਕੱਲ੍ਹ ਨੂੰ ਸਾਂਝਾ ਕੀਤਾ ਜਾਵੇਗਾ। ਕਿਵੇਂ ਬੇਈਮਾਨ ਜਿਹੜਾ ਰਾਜਾ ਸੀ ਅਜਮੇਰ ਚੰਦ, ਕਿਵੇਂ ਉਹਨੇ ਧੋਖੇ ਦੇ ਨਾਲ ਪਿੱਛੋਂ ਹੋ ਕੇ ਇਹਨਾਂ ਨੇ ਸਿੰਘਾਂ ਤੇ ਵਾਰ ਕੀਤਾ, ਉਹ ਇਤਿਹਾਸ ਆਪ ਜੀ ਦੇ ਨਾਲ ਕੱਲ੍ਹ ਨੂੰ ਸਾਂਝਾ ਕੀਤਾ ਜਾਵੇਗਾ। ਗੁਰਬਾਣੀ।